مہاپر پاون پوتر یاد تو شی رام دامنا مسئلہ جی نے کہنا جاری ہے دن کے کا جتے دار سنگھ سا بابا صاحب سنگھ جی کلاداری جہاں کا نام کے ہی نہیں ਕੋ ਵਾਕਿਆ ਕੀ ਤਲਾਮੋ ਦੇ ਬਾਲਕ ਸਨ ਕੋ ਕਲਾ ਪੜਿ ਸਨ ਕਿਉਂਕਿ ਉਹਨਾਂ ਦਾ ਜੀਵਨ ਜੇ ਤਰ ਪਾਣੀ ਕੋ ਸੋਣੀ ਹੈ ਤਰੀਕ ਨੂੰ ਸਭ ਪਤਾ ਲੱਗਦਾ ਹੈ ਕਿ ਮਾਪੂ ਜਿਨਹੇ ਪਲ ਚਕੇ ਬੜੀ ਸਨ ਜਿਨਹੇ ਨਾ ਪਾਣੀ ਤੇ ਰਸੀਏ ਸਨ ਹਰ ਵੇਲੇ ਸੇਵਾ ਆਪਣੇ ਸੁਪਰਵੇਚ ਲੀਲ ਨਾਮ ਵਾਲੇ ਮਾਪੁਰ ਬਾਬਾ ਫੌਜੀ ਸਿੰਘ ਦੀ ਕਲਾਕਾਰੀ ਜੇ ਨਾਲੇ ਉਸ ਵਕਤ ਵਿੱਚ ਬਹੁਤ ਮੁਥੇਰੀ ਵਿਦਿਆਪਰਧ ਕਰਕੇ ਤਸੀਹੇ ਦੇ ਕੇ ਨੌਕਰੀ ਪ੍ਰਾਪਤ ਕੀਤੀ ਨਰੇਜ ਰਾਜ ਵਿੱਚ ਔਰ ਇਹ ਮੇਰੇ ਪਟਿਆਲੇ ਦੀ ਨੌਕਰੀ ਕਰਦਿਆ ਹੋਇਆ ਬਲਵਿੱਚੇ ਬਾਬਾ ਬਾਬਾਸ ਸਿੰਘ ਦੇ ਵਿੱਚ ਗਿਆ ਗੁਰੂ ਕੇ ਕਿਰਤਨੀਏ ਕਿਰਪਾ ਕਰ ਰਿਹਾ ਸਨ ਬਰੀਦਾ ਸਾਹਿਬ ਤੇ ਕਰ ਚਾਕਰੀ ਦੇਦੇ ਅਦਾਹ ਭਰਾਦ ਦਰੈਸ਼ਾ ਮੋੜੀਐ ਅਰੁਪਾ ਦੇ ਜੀਰਾਨ ਕੇਵਲ ਸੇਂਦੀ ਲੋਸੀ ਤੇ ਸਰਪੁਰਾ ਦਾ ਬਸਲ ਹੈ ਪੂਰ ਬਕਰਨ ਅੰਤੁ ਨਜ ਬਖਟੇ ਭੇਟਿਓ ਹੋਰ ਕਰ ਸੁਖਾ ਰਾਗੀ ਮੇਟਿਓ ਦੇਹਿ ਬਿੰਤ ਹਰ ਨਾਨਕ ਜਨ ਜਨ ਕੀ ਸੁਣੀ ਜਾਕੇ ਕਬੀਰ ਸਾਪੂਰ ਸੂਰਮੇ ਬਾਹਰਾਂ ਬਾਦ ਜੋ ਇੱਕ ਲਾਗਤ ਹੀ ਹੋਇਆ ਕਿਰਪਿਆ ਪਰ ਕਰੇ ਜੇ ਛੇ ਪਰਾਵੀ ਸੰਗਤ ਮੁਖਾਰ ਤੇ ਸੁਗਾਇਆ ਹੋਇਆ ਜਿਪਾਤ ਮੁਖਾਤ ਪਿੰਦਾ ਸਾਹਿਬ ਦੇ ਘਰ ਚੱਕਰੀ ਦਿੱਤੀ ਨਾ ਦੇ ਭਰਾ ਦਰਵੇਸ਼ਾਂ ਨੂੰ ਦੋੜਿਆ ਮੁਖਾ ਦਿੱਤੀ ਆ ਜਿਹੜੇ ਮਿਲਦੀ ਭਰਾਤ ਸੀ ਜਿਹੜੇ ਮਿਲਦੇ ਪਰਪਰ ਸੀ ਜਿਹੜੇ ਮਿਲਦੇ ਢਟਣਾ ਸੀ ਉਹ ਸਤਿਗੁਰਾਂ ਦੀ ਪਾਵਨ ਬਾਣੀ ਦੇ ਇੱਕ ਭਗਤੀ ਨੇ ਬਾਬਾ ਸਾਹਿਬ ਜੀ ਦੇ ਹੋਰਾਂ ਦੇ ਖਤਮ ਕਰ ਦਿੱਤੇ। ਬਹੁਤ ਫੜਾ ਸਮੰਤ ਹੋਇਆ ਬਾਹਰ ਆਇਆ ਇੱਕ ਸਿੰਘ ਆਪਣੇ ਘੋੜੇ ਤੱਪਰਾ ਕਰ ਰਿਹਾ ਸੀ। ਉਸਦੇ ਘੋੜਾ ਪਿਆ ਰਿਹਾ ਕਿਤੇ ਨਹੀਂ ਕਿਸਦਾ ਕਹਿੰਦੇ ਕਰਕੇ ਉਹ ਹਰ ਪਾਸੇ ਜਾਦਾ। ਇਸ ਘੋੜੇ ਤੇ ਪਾਤਸ਼ਾਹ ਸਵਾਰ ਕਰਦੇ ਨੇ। ਕਹਿੰਦੇ ਕਿਉਂ ਕਰ ਰਹੇ ਹੈ? ਉਹ ਸਿੰਘ ਨੇ ਬੜਾ ਕਲਾ ਦਾ ਬਚਨ ਉਹ ਕੀਤਾ। ਦੁਨੀਆਂ ਕੀ ਆ ਵਡਿਆਈਆ ਕਹੋ ਨਾ ਆਪ ਦਾ ਮਾਰਾ ਦਾ ਰੰਗ ਸਭ ਠਿੱਕਾ ਜਾਤੋ ਬੇਸੁਲਤਾ ਉਹ ਸਿੱਖ ਬੰਦ ਕਈ ਹੋਏ ਉਸ ਪੰਥ ਕੀ ਦੇ ਬਾਬਾ ਜਿਹਦੇ ਮੰਨਦੇ ਉਤੇ ਹੋਰ ਬਹੁਤ ਬਰਦਾਸਰ ਕੀਤਾ ਸਾਰਾ ਕੁਛ ਛਾੜ ਛੁਡਾ ਕੇ ਤੇ ਗੁਰੂ ਕੋ ਉੱਡੇ ਦਾਦੀ ਸੇਵਾਤ ਜੋੜ ਕੇ ਉੱਡੇ ਨਾਲ ਦਾ ਸ਼ਾਮਲ ਹੋ ਗਿਆ ਔਰ ਇਹ ਵੀ ਉਸੇਵਾ ਕੀਤੇ ਰੱਖ ਉਸੇਮਨ ਕੀਤਾ کہ ایسا سماح آیا ایک دن بابا صاحباری بڑھا دن یار گیارہ مخی بنے گیارہویں مخیت مان پراپت ہوا ہونے میرے کو پہلے ہی ہر کوئی سکھ بھی سان کردہ ہویا ساڑھ سن

جس دھر بہ گنتی پنجابی پسو ہو گئے اس دھرتی دیا سرکار اس دھرتی سے رہن والا جہے لوگ ہیں انہوں کے سکھانا کرتا جائے کہ سکھ جہن نے آزادی کر کے وکار نے وہ وار نہیں کر سکتے اور ایسا سب اس ویلے بھی آیا جاتا بابا صاحب سنگھ جی گیارہ مکھی سال ہے انگریز سکار کرپان کے اوپر پابندی لا دیتی گئی کہ وہ کرپان نہیں پا سکتا ਉਹ ਇੱਕ ਧਾਰਤਿਕ ਕਰ ਸਕਦਾ ਤੇ ਬਾਬਾ ਸੈਭ ਸਿੰਘ ਜੀ ਹੋਰਾਂ ਨਾਲ ਹੋਰ ਵਿੱਚ ਇੱਕ ਮੁਤਲਬਾ ਪਾਇਆ ਕਿਤਾ ਬਹੁਤ ਵੱਡਾ ਸੰਘਰਸ਼ ਜਿਹੜਾ ਸੀ ਬਾਬਾ ਸੈਭ ਸਿੰਘ ਹੋਰਾਂ ਨੇ ਕੀਤਾ ਮੁਕਤਵਾ ਜਿੱਤੇ ਆ ਔਰ ਕਈਆਂ ਵੱਲੋਂ ਇਹ ਕਹਿ ਦਿੱਤੀ ਗਈ ਕਿ ਕੁਰਬਾਨ ਕਹਿਣੇ ਸਿੱਖਾਂ ਵਾਸਤੇ ਜ਼ਰੂਰੀ ਹੈ ਤੇ ਕਿਚੇ ਸਾਡਾ ਧਰਮ ਚੇਤੇ ਸਾਡੇ ਸਰੀਰ ਦਾ ਆਖ ਹੈ ਉਹ ਦਿੱਤੇ ਕੋਟੀ ਕੁਰਬਾਨ ਅਸੇਆਪੁਰ ਸਿੰਘ ਸਾਹਿਬ ਕੋ ਫੈਂਸ ਵਾਸਤੇ ਅਸੀਂ ਆਪਣੇ ਆਪ ਨੂੰ ਰੱਖਿਆ ਬਾਬਾ ਸਰ ਸਿੰਘ ਦੀ ਹੋਰਾਂ ਨੇ ਇਹ ਗੱਲ ਕਹੀ ਗਿਆਨ ਲੈ ਕੇ ਕਿ ਖਾਲਸਾ ਅਸਮੈਸਟਰ ਵੀ ਰੱਖੇਗਾ ਖਾਲਸਾ ਅਸਮੈਸਟਰ ਛੁਟਿਆ ਕਿਰਪਾਨਾ ਵੀ ਰੱਖੇਗਾ ਧਾਰਮ ਪੰਥ ਆਪਸੋ ਜਿਹੜੇ ਸੇਕ ਨਾਮੁਸਤ ਪਾਣ ਕਰਦੇ ਨੇ ਤੇ ਛੁਟਿਆ ਕਿਰਪਾਨਾ ਰੱਖਦੇ ਨੇ ਗੇਜ ਰੱਖਦੇ ਨੇ ਹੋਰਨਾਂ ਦਾ ਧਾਰਮ ਪੰਥ ਅੱਜ ਵੀ ਧਾਰਮ ਪੰਥ ਦੇ ਨਾਮ ਤੇ ਜਿਹੜਾ ਵੈਸੈਂਸ ਹੈ ਅਥਾਪ ਰੱਖਣ ਦਾ ਉਹ ਜਾਰੀ ਕੀਤਾ ਜਾਂਦਾ ਹੈ ਉਸ ਵੇਲੇ ਉਸ ਵੇਲੇ ਕਿੰਨਾ ਵੱਡਾ ਇਹ ਸਦਸ਼ਣ ਰਲਿਆ ਕਿ ਜਿਹੜਾ ਅੱਜ ਅਸੀਂ ਆਜ਼ਾਦ ਹੋ ਕੇ ਜਿਹੜੇ ਸੱਤਰ ਨੇ ਉਹ ਆਪਣੇ ਨਾਲ ਲੈ ਕੇ ਤੇ ਸੰਸਾਰ ਦੇ ਵਿੱਚ ਵਿਚਰ ਰਹੇ ਆ ਸਾਡਾ ਆਪਣਾ ਵਾਪੁਰਖਾ ਤੇ ਜੀਵਨ ਉਸੇ ਦਾ ਰਹਿਣ ਦੀ ਲੋੜ ਹੈ ਕਿ ਜਿਹਨਾਂ ਵਾਪੁਰਖਾ ਨੇ ਕਿੰਨਾ ਵੱਡਾ ਸਵਸ਼ ਕੀਤਾ ਇਤਨੇ ਵੱਡੇ ਬੋਕਰਾਂ ਪਾਧੀ ਹੋਏ ਇਤਨੇ ਵੱਡੇ ਬੋਕਰਾਂ ਪਾਤੀ ਹੋਏ ਇਤਨੇ ਵੱਡੇ ਬੋਕਰਾਂ ਕਮਾਈ ਵਾਲੇ ਹੋਏ ਕਹਿੰਦੇ ਕਿ ਕੋਈ ਵਿਅਕਤੀ ਜੋ ਵੀਰ ਸੀ ਸ਼੍ਰੀ ਗੁਰੂਬਾਬੀ ਤੋਂ ਕਿਰਪਾ ਕਰੋ ਯਾਰੇ ਮੋਢੇ ਹੁੰਦਿਆਂ ਹੋਏ ਝਾੜੂ ਦੇ ਨਾਲ ਸੇਵਾ ਕਰ ਦਿੱਤਾ। ਪਟਿਆਲਾ। ਸੇਵਾ ਕਰਦ ਸੰਤੋ ਸੇਕੜੇ ਆ ਕੇ ਬੇਨਤੀ ਕੀਤੀ ਮਹਾਰਾਜ ਜੀ ਮੇਰਾ ਸ਼ਹੀਰ ਕਿਸੇ ਬਿਮਾਰੀ ਚ ਗਲਸਿਆ ਹੋਇਆ ਹੈ ਮੇਂ ਤੇ ਕਿਰਪਾ ਕਰੋ। ਇਹਦੇ ਜੇਕਾ ਸ਼ਰੀਰ ਦੀ ਬਿਮਾਰੀ ਦੂਰ ਕਰਨੀ ਹੈ ਤੇ ਆਹ ਬੜਾ ਝਾੜੂ ਤੇਰੇ ਦੇ ਅੱਪਰ ਝਾੜੂ ਫੇਰ ਨਾਲ ਵੈਕੂ ਵੈਕੂ ਸਿਮਨ ਕਰਦਾ।